ਦੋਸਤੋ, ਅਕਸਰ ਤੁਸੀਂ prem dhillon ਨੂੰ ਆਪਣੇ ਗਾਣਿਆਂ ਦੇ ਵਿੱਚ ਸੁਣਿਆ ਹੋਵੇਗਾ ਮਾਝਾ ਮਾਝਾ ਕਰਦੇ ਨੂੰ, ਕਿਉਂਕਿ prem dhillon ਮਾਝਾ ਤੋਂ ਬਿਲੋਂਗ ਕਰਦਾ ਆ ਅਤੇ ਕਾਫੀ ਗਾਣਿਆਂ ਦੇ ਵਿੱਚ ਜ਼ਿਕਰ ਵੀ ਕੀਤਾ ਆ। ਕੁਝ ਚੰਦ ਲਾਈਨ ਆਪਾਂ ਤੁਹਾਨੂੰ ਰੂਬਰੂ ਵੀ ਕਰਦੇ ਹਾਂ।
ਉਹ ਜਿਹੜੀ ਯਾਰਾਂ ਨੇ ਕਰਾਉਣੀ ਲਾਲਾ ਲਾਲਾ ਨੀ, ਉਹ ਗੈਰਾਂ ਕੋਲੋਂ ਕਿੱਥੋਂ ਹੋਣੀ ਏ? ਉਹ ਅੱਗੋਂ ਪਿੱਛੋਂ ਸਾਰੇ ਕੁੜੇ ਬੁੜੀਆਂ ਤੇ ਗਾਉਂਦੇ ਸੀ ਤੇ ਮੇਰੇ ਵੱਲ ਵੇਖ ਮਾਝਾ ਮਾਝਾ ਗਾਉਣ ਲੱਗੇ।
ਤਾਂ ਤੁਸੀਂ ਸੁਣੀ ਲਿਆ, prem dhillon ਅਕਸਰ ਮਾਝਾ ਦਾ ਜ਼ਿਕਰ ਕਰਦੇ ਰਹਿੰਦੇ ਨੇ ਆਪਣੇ ਗਾਣਿਆਂ ਦੇ ਵਿੱਚ। ਹੁਣ ਐਲਬਮ ਆਈ ਆ navaan Sandhu ਦੀ। navaan Sandhu ਨੇ ਵੀ ਆਪਣੀ ਐਲਬਮ ਦੇ ਇੱਕ ਗਾਣੇ ਦੇ ਵਿੱਚ ਮਾਝੇ ਦਾ ਜ਼ਿਕਰ ਕੀਤਾ ਆ ਤੇ ਉਸ ਦੇ ਚੰਦ ਬੋਲ ਆਪਾਂ ਤੁਹਾਨੂੰ ਸੁਣਾ ਦਿੰਦੇ ਹਾਂ।
ਮਾਝਾ ਮਾਝਾ ਵੀ ਕਰਾਂਗੇ, ਲਾਲਾ ਲਾਲਾ ਵੀ ਆ ਪੁੱਤ, ਖੁੱਡਾਂ ਬੰਦ ਕਰ ਦਾਂਗੇ ਇੰਨਾ ਕੁ।
ਮਾਝਾ ਮਾਝਾ ਵੀ ਕਰਾਂਗੇ, ਲਾਲਾ ਲਾਲਾ ਵੀ ਕਰਾਂਗੇ, ਖੁੱਡਾ ਬੰਦ ਕਰ ਦਾਂਗੇ ਇੰਨਾ ਕੁ ਸਟਾਕ। ਤਾਂ ਇਹ ਬੋਲ ਨੇ navaan Sandhu ਦੇ ਨਵੇਂ ਗੀਤ ਦੇ ਵਿੱਚ। ਤੁਹਾਡੇ ਇਸ ਦੇ ਬਾਰੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹੋਰ ਪੰਜਾਬੀ ਮਿਊਜ਼ਿਕ ਇੰਡਸਟਰੀ ਤੋਂ ਰਿਲੇਟਡ ਖਬਰਾਂ ਦੇ ਲਈ। ਧੰਨਵਾਦ।